ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ Kaku Heera ਬਨਾਲੀ ਵਾਲਾ। ਸੋ ਕਿੱਦਾਂ ਮਿੱਤਰੋ, ਠੀਕ ਠਾਕ ਹੋ? ਪਹਿਲਾਂ ਤਾਂ ਜੀ ਜਿੰਨੇ ਵੀ ਮੇਰੇ ਪੰਜਾਬੀ ਮੇਰੇ ਭੈਣ ਭਰਾ ਜਿੱਥੋਂ ਵੀ ਮਤਲਬ ਹਨਾ ਜਿਹੜੇ ਜਿਹੜੇ ਪਿੰਡਾਂ 'ਚੋਂ ਬਹਿ ਕੇ ਮੈਨੂੰ ਹਨਾ ਸੁਣਦੇ ਹੋ, ਦੇਖਦੇ ਹੋ, ਸੋ ਸਾਰਿਆਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਇੰਨੇ ਜੋਗੇ ਹੈ ਨਹੀਂ, ਤੁਸੀਂ ਇੰਨਾ ਪਿਆਰ ਦੇ ਰਹੇ ਹੋ। ਤੇ ਅੱਜ ਹੁਣ ਆਪਾਂ ਇੱਧਰ ਤੁਹਾਨੂੰ ਦਿਖਾਉਣੇ ਆ ਝੋਨੇ ਦਾ ਮਾਹੌਲ ਤੇ ਝੋਨਾ ਜਿਹੜਾ ਲੱਗ ਰਿਹਾ ਹੈਗਾ। ਆਹ ਦੇਖੋ, ਇਹ ਆ ਜੀ ਪੈਟਰੋਲ ਫੂਕ ਗੈਂਗ ਸਾਡੇ ਪਿੰਡ ਦੀ। ਪੈਟਰੋਲ ਫੂਕ, ਸਾਰਾ ਦਿਨ ਵਿਹਲੜ ਨੇ, ਪੈਟਰੋਲ ਹੀ ਫੂਕਦੇ ਰਹਿੰਦੇ ਆ ਹਨਾ। ਤੇ ਵੈਸੇ ਆਪਣੇ ਮਿੱਤਰ ਆ ਗਏ, ਮਜ਼ਾਕ ਕਰੀ ਜਾਂਦੇ ਹਨਾ। ਤੇ ਪੈਟਰੋਲ ਫੂਕਦੇ ਰਹਿੰਦੇ ਚੱਤੋ ਪੈਰ, ਕਿਉਂਕਿ ਕੰਮ ਤਾਂ ਹੈ ਹੀ ਨਹੀਂ, ਬਸ ਕਦੇ ਮੋਟਰਸਾਈਕਲ ਚੱਕ ਇੱਧਰ ਚੱਕ ਤੇ ਫੱਟੇ, ਕਦੇ ਇੱਧਰ ਚੱਕ ਤੇ ਹਨਾ। ਤੇ ਬਸ ਇਸੇ ਤਰੀਕੇ ਨਾਲ ਚੱਕੀ ਜਾਂਦੇ ਫੱਟੇ। ਜਵਾਕ ਆ, ਮਸ਼ਹੂਰ ਮਾਤਾ ਜਿਵੇਂ ਕਹਿੰਦੇ ਹੁੰਦੇ ਆ, ਕਹਿੰਦੇ ਹੁੰਦੇ ਆਗੇ ਅਕਲ ਬੰਦੇ ਨੂੰ ਆਉਂਦੀ ਧੋਖੇ ਧੱਕੇ ਖਾ ਖਾ ਕੇ ਹਨਾ। ਇੱਕ ਗਾਣਾ ਵੀ ਹੈਗਾ, ਪੈਸਾ ਤਾਂ ਆ ਸਕਦਾ ਬਈ ਬੇਅਕਲਾਂ ਕੋਲੇ ਵੀ, ਪੈਸਾ ਤਾਂ ਆ ਸਕਦਾ ਬਈ ਬੇਅਕਲਾਂ ਕੋਲੇ ਵੀ, ਅਕਲ ਬੰਦੇ ਨੂੰ ਆਉਂਦੀ ਧੋਖੇ ਧੱਕੇ ਖਾ ਖਾ ਕੇ, ਅਕਲ ਬੰਦੇ ਨੂੰ ਆਉਂਦੀ ਧੋਖੇ ਧੱਕੇ ਖਾ ਖਾ ਕੇ। ਨੈਬਾ ਸਟਾਈਲ ਇਹ ਆ ਮਿੱਤਰੋ, ਨੈਬਾ ਆਪਣਾ ਆੜੀ ਪੱਕਾ। ਲਓ ਵੀ ਮਿੱਤਰੋ, ਸਬਜ਼ੀ ਨੂੰ ਤੜਕਾ ਲਾ ਤਾ ਗੱਭਰੂ ਪੰਜਾਬੀ ਨੇ ਤੇ ਆਹ ਪਈ ਆ ਕੜਛੀ ਤੇ ਸਬਜ਼ੀ ਸੁਬਜ਼ੀ ਬਣਾ ਰਹੇ ਆ। ਤੇ ਇਧਰੋਂ ਦਿੱਤਾ ਮਿੱਤਰੋ 100 ਦਾ ਨੋਟ ਮੇਰੀ ਮੰਮੀ ਨੇ ਤੇ ਕਿਸੇ ਨੂੰ ਦੇਣਾ ਸੀਗਾ ਤੇ ਕਹਿੰਦੇ 100 ਦਾ ਨੋਟ। ਆ ਦੇਖੋ ਰੌਲਾ ਕੱਲੇ ਮਹਾਤਮਾ ਗਾਂਧੀ ਜੀ ਦਾ। ਦੇਖੋ ਕਿਆ ਪੂਰਾ ਖੁਸ਼ ਅੰਕਲ, ਕਿਆ ਬਾਤ ਹੈ, ਖੁਸ਼ ਅੰਕਲ ਐ ਐ। ਲਓ ਜੀ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੀ ਵਰਕਸ਼ਾਪ ਬੰਨੀ। ਤੇ ਆਹ ਦੇਖੋ ਮਿੱਤਰੋ, ਕਹੀਆਂ ਦੇ ਬਾਹੇ ਆ, ਟਾਹਲੀ ਦੇ ਬਾਹੇ ਲਿਆ ਕੇ ਰੱਖੇ ਨੇ ਜਮਾਂ ਕਾਲੇ ਡੰਜ ਮਿੱਤਰੋ। ਸੋ ਜਿਹੜਾ ਭਰਾ ਕੋਈ ਨੇੜੇ ਵਾਲਾ ਜ਼ਰੂਰ ਆਇਆ ਕਰੋ, ਦਰਸ਼ਨ ਦਿਆ ਕਰੋ। ਆਰੀਆਂ ਉਰੀਆਂ ਲਿਆ ਕੇ ਰੱਖੀ ਦੀਆਂ ਨੇ ਵੇਚਣ ਵਾਸਤੇ, ਮਤਲਬ ਸਾਰਾ ਕੰਮ A to Z ਆਪਣੇ ਕੋਲ ਹੈਗਾ। ਤੇ ਆਹ ਦੇਖੋ ਸੰਦ ਸੁੰਦ ਸਾਰੇ A to Z। ਇਧਰੋਂ ਹਥੌੜੇ ਹੋਰੀ ਆ ਗਏ, ਕਟਰ ਹੋਰੀ ਆ ਗਏ ਤੇ ਇਧਰੋਂ ਬਰਮੇ ਹੋਰੀ ਆ ਗਏ, ਬੜੇ ਬੜੇ ਸੱਲ ਮਾਰਨ ਵਾਸਤੇ। ਤੇ ਇਧਰੋਂ ਆ ਗਏ ਦੰਦਿਆਂ ਨੇ ਕੱਢਣ ਵਾਸਤੇ ਗ੍ਰਾਈਂਡਰ ਤੇ ਇਧਰੋਂ ਬਾਂਕ ਜਿਹੜੀ ਹਰੇਕ ਚੀਜ਼ ਨੂੰ ਚੇਪ ਦਿੰਦੀ ਆ। ਤੇ ਇਧਰੋਂ ਹਥੌੜੇ ਥਾੜੇ ਸਾਰਾ ਕੁਝ। ਤੇ ਇਧਰੋਂ ਆ ਗਿਆ ਆਪਣਾ ਵੈਲਡਿੰਗ ਸੈੱਟ ਜਿਹੜਾ ਮੇਨ ਆ। ਤੇ ਇਧਰੋਂ ਚਾਰਜਰ ਆਪਣਾ ਫੋਨ ਲਾਉਣ ਵਾਸਤੇ। ਤੇ ਗੱਭਰੂ ਪੰਜਾਬੀ ਦੇ ਸਾਹਮਣੇ ਮਿੱਤਰੋ ਹੈਗਾ ਖੇਤ। ਤੇ ਆਹ ਦੇਖੋ। ਤੇ ਅੱਜ ਦਾ ਬਲੌਗ ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਆ ਕਰੋ ਜੀ। ਤੇ ਬਾਕੀ ਇੱਕ ਹੋਰ ਤੁਹਾਨੂੰ ਚੀਜ਼ ਦਿਖਾਉਣ ਲੱਗਿਆ, ਜਿਹੜੇ ਆਪਣੇ ਬਾਰਾਂ ਦੇ ਵਿੱਚ ਖੱਬਲ ਖੁੱਬਲ ਹੁੰਦੇ ਆ, ਆਹ ਦੇਖੋ, ਇਹ ਜ਼ਰੂਰ ਮੇਰਾ ਭਰਾ ਕੱਟ ਦਿਆ ਕਰੋ, ਕਿਉਂਕਿ ਮੱਛਰ ਆਉਂਦਾ, ਮੱਛਰ ਦੇ ਨਾਲ ਕਾਫੀ ਬਿਮਾਰੀਆਂ ਜਿਹੜੀਆਂ ਲੱਗਦੀਆਂ ਨੇ। ਠੀਕ ਹੈ ਜੀ। ਤੇ ਬਾਕੀ ਮੈਂ ਆਪ ਵੀ ਤੁਹਾਡੇ ਵਰਗਾ ਘੌਲੀ ਆ ਹਨਾ। ਤੇ ਆਹ ਦੇਖੋ, ਮੈਂ ਤਾਂ ਆਪ ਨਹੀਂ ਭਰਾਵੋ, ਵੱਢੇ ਵੁੱਢੇ ਕੱਲ੍ਹ ਨੂੰ ਚੱਕ ਦਿਆਂਗੇ, ਸਾਫ਼ ਸਫਾਈ ਕਰ ਦਿਆਂਗੇ ਤੇ ਕੱਲ੍ਹ ਨੂੰ ਫਿਰ ਤੁਹਾਨੂੰ ਬਲੌਗ ਬਣਾ ਕੇ ਦਿਖਾਵਾਂਗੇ ਵੀ ਆਹ ਦੇਖੋ, ਕੱਲ੍ਹ ਤੁਹਾਡੇ ਭਰਾ ਨੇ ਕਿਹਾ ਸੀਗਾ ਤੇ ਅੱਜ ਆਪਾਂ ਖੱਬਲ ਆ ਜਿਹੜਾ ਕੱਲ੍ਹ ਨੂੰ ਜਮਾਂ ਗਾਇਬ ਕਰ ਦੇਣਾ, ਓਕੇ ਦੀ ਰਿਪੋਰਟ ਬਣਾ ਦੇਣਾ ਗੱਭਰੂ ਪੰਜਾਬੀ। ਤੇ ਲਓ ਵੀ ਮਿੱਤਰੋ, ਕਹਿੰਦੇ ਹੁੰਦੇ ਆਗੇ, ਆਹ ਦੇਖੋ ਪਿੱਪਲ ਕਿੰਨਾ ਸੋਹਣਾ ਲੱਗਦਾ ਹਨਾ। ਤੇ ਉਹ ਤਾਂ ਆਪਣੇ ਇਹ ਹੁੰਦਾ ਵੀਰ ਆਪਾਂ ਵੱਢ ਦੋ ਹਨਾ ਦਰਖਤਾਂ ਨੂੰ ਯਰਕ ਯਰਕ, ਪਰ ਦਰਖਤ ਕਦੇ ਵੱਢਣਾ ਨਹੀਂ ਚਾਹੀਦਾ ਹਨਾ। ਤੇ ਚਲੋ ਠੀਕ ਹੈ ਮਿੱਤਰੋ, ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਮੇਰਾ ਭਰਾ ਬਣ ਕੇ ਜਰੂਰ ਕਰਿਆ ਕਰੋ, ਤਾਂ ਕਿ ਤੁਹਾਡੇ ਪਿਆਰ ਨਾਲ ਹਨਾ ਆਪਾਂ ਅੱਗੇ ਵਧ ਸਕੀਏ। ਸੋ ਲਵ you, ਜਿਉਂਦੇ ਵੱਸਦੇ ਰਹੋ, ਸਤਿ ਸ਼੍ਰੀ ਅਕਾਲ।